ਤੁਸੀਂ ਦੇਖ ਰਹੇ ਹੋ APN live. Phagwara ਦੇ ਰਾਸ਼ਟਰੀ ਮਾਰਗ ਤੇ ਸਥਿਤ ਡੇਰਾ 108 ਸੰਤ ਬਾਬਾ ਫੂਲ ਨਾਥ ਜੀ ਨਾਨਕ ਨਗਰੀ ਵਿਖੇ ਸੰਗਰਾਂਦ ਅਤੇ ਮਾਘੀ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣ ਉਪਰੰਤ ਰਾਗੀ ਕੀਰਤਨੀ ਜਥਿਆਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ। ਉੱਥੇ ਹੀ ਮਿਸ਼ਨਰੀ ਕਲਾਕਾਰ ਜੋਗਿੰਦਰ ਦੁਖੀਆ ਅਤੇ ਸੰਤ ਬਾਬਾ ਕ੍ਰਿਸ਼ਨ ਨਾਥ ਜੀ ਨੇ ਸੰਗਤਾਂ ਨੂੰ ਸਾਹਿਬ ਅੰਬੇਡਕਰ ਜੀ ਦੇ ਮਿਸ਼ਨ, ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਬਹੁਜਨ ਸਮਾਜ ਪਾਰਟੀ ਦੇ ਸਾਂਝੇ ਉਮੀਦਵਾਰ ਸਰਦਾਰ ਜਗਬੀਰ ਸਿੰਘ ਬਰਾੜ ਜਲੰਧਰ ਕੈਂਟ, ਸਰਦਾਰ ਕੁਲਦੀਪ ਸਿੰਘ ਲਵਾਨਾ ਜਲੰਧਰ ਨਾਰਥ, ਅਨਿਲ ਮੀਨੀਆ ਜਲੰਧਰ ਵੈਸਟ ਤੋਂ ਉਮੀਦਵਾਰ ਵੀ ਡੇਰੇ ਵਿਖੇ ਨਤਮਸਤਕ ਹੋਣ ਪਹੁੰਚੇ। ਡੇਰੇ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਦਾ ਸਿਰਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਰਦਾਰ ਜਗਬੀਰ ਸਿੰਘ ਬਰਾੜ, ਸਰਦਾਰ ਕੁਲਦੀਪ ਸਿੰਘ ਲਵਾਨਾ ਅਤੇ ਅਨਿਲ ਮੀਨੀਆ ਨੇ ਕਿਹਾ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ।
ਤੁਸੀਂ ਕਿਤੇ ਪਾਈਆ ਅੱਧੀਆ ਬੋਤਲ ਚ ਦੌਣ ਚ ਸਿਰ ਨਾ ਫਸਾ ਲਿਓ, ਧਿਆਨ ਦਿਓ। ਖਿਆਲ, ਇੱਕ ਬੈਂਕ ਆ ਸਵਿਟਜ਼ਰਲੈਂਡ ਚ, ਸਵਿਸ ਚ, ਉੱਥੇ ਇੱਕ ਬੈਂਕ ਆ ਜਿਹੜਾ ਗਲੋਬ ਆ, ਵਰਲਡ ਦਾ ਨਕਸ਼ਾ ਵਿੱਚ ਰੱਖਿਆ ਹੋਇਆ ਆ। ਧਿਆਨ ਦੇਣਾ, ਖਿਆਲ ਕਰਨਾ। ਉਸ ਬੈਂਕ ਨੇ ਜਦੋਂ ਇਹ ਸ਼ੁਰੂਆਤ ਕੀਤੀ ਆ ਤੇ ਉਹਦੇ ਵਿੱਚ ਇੱਕ ਲਾ ਪੈਦਾ ਕੀਤਾ ਬਈ 7 ਸਾਲ, 7 ਸਾਲ ਜੇਕਰ ਕੋਈ ਪ੍ਰਾਣੀ ਇਹ ਚ ਕੱਢ ਕੇ ਤੁਸੀਂ ਚੱਲ ਕੇ ਆਉਂਦੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਇੱਥੇ ਰੂੜੀਵਾਦੀ ਕੋਈ ਵਿਚਾਰ ਨਹੀਂ ਹੋਣੀ। ਇੱਥੇ ਗੰਢ ਮੋਲ, ਪੈਂਚਕ ਤੇ ਨਛੱਤਰ ਦੀ ਕੋਈ ਗੱਲ ਨਹੀਂ ਹੋਣੀ। ਇੱਥੇ ਪੈਂਚਕਾਂ ਦੀ ਕੋਈ ਗੱਲ ਨਹੀਂ ਹੋਣੀ। ਇੱਥੇ ਮੰਗਲੀਕ ਦੀ ਬਾਣੀ ਦੀ ਗੱਲ ਹੋਣੀ ਹੈ ਔਰ ਗੁਰ ਇਤਿਹਾਸ ਦੀ ਗੱਲ ਹੋਣੀ ਹੈ। ਹੋ ਸਕਦਾ ਕਿ ਇਹਦੇ ਵਿੱਚ ਕੁਝ ਪ੍ਰਾਣੀ ਜਿਹੜੇ ਨਾ ਪਹਿਲੀ ਵਾਰ ਆਉਂਦੇ ਆ, ਉਹਨਾਂ ਨੂੰ ਇਦਾਂ ਮਹਿਸੂਸ ਹੁੰਦਾ ਬਈ ਇੱਥੇ ਕੀ ਹੋ ਰਿਹਾ ਹੈ। ਤੋ ਗੁਰਮੁਖ ਪਿਆਰਿਓ, ਜਦੋਂ ਹੌਲੀ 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 ਆਉਣਾ ਸਿੱਖ ਗਏ, ਆਉਣ ਦੀ ਆਦਤ ਪੈ ਗਈ, ਘਾਸਾ ਪੈ ਗਿਆ, ਕੰਨ ਪੈ ਗਈ, ਫਿਰ ਐਟੋਮੈਟਿਕਲੀ ਪਤਾ ਲੱਗੇਗਾ ਵੀ ਇੱਥੇ ਰਹਿਬਰਾਂ ਦੀ ਗੱਲ ਹੋ ਰਹੀ ਹੈ, ਇੱਥੇ ਮਹਾਂਪੁਰਖਾਂ ਦੀ ਗੱਲ ਹੋ ਰਹੀ ਹੈ। ਉਹਨਾਂ ਮਾਈਂਡ ਨਹੀਂ ਕਰਨਾ।
ਕਿਸੇ ਨੇ ਕੋਈ ਬੁਰਾ ਨਹੀਂ ਮਨਾਉਣਾ ਤੇ ਕਿਸੇ ਨੇ ਮੱਥੇ ਤੇ ਤੀੜੀਆਂ ਨਹੀਂ ਪਾਉਣੀਆਂ ਤੇ ਘੁਟਨ ਮਹਿਸੂਸ ਨਹੀਂ ਕਰਨਾ। ਤੁਸੀਂ ਆਪਣੀ ਸੁੱਤੀ ਹੋਈ ਜ਼ਮੀਰ ਨੂੰ ਜਗਾਉਣ ਦਾ ਪ੍ਰਯਾਸ ਅਤੇ ਪ੍ਰਯਤਨ ਕਰਨਾ ਹੈ। ਸਾਨੂੰ ਸੋਝੀ ਦੇ, ਸਾਨੂੰ ਇਦਾਂ ਦਾ ਬ੍ਰੇਨ ਮੈਮਰੀ ਸੋਚ ਦੇ, ਔਰ ਜਿਹੜੇ ਅਸੀਂ ਭੁੱਲੇ ਹੋਏ ਆ, ਅਸੀਂ ਰਸਤੇ ਪੈ ਜਾਈਏ। ਔਰ ਗੁਰਮੁਖ ਪਿਆਰਿਓ, ਜਿਹੜਾ ਸਵੇਰ ਦਾ ਭੁੱਲਿਆ ਆ, ਸ਼ਾਮ ਨੂੰ ਵਾਪਸ ਘਰ ਆ ਜਾਏ।
ਬਰਾੜ ਸਾਹਿਬ, ਪਹਿਲਾਂ ਤਾਂ ਤੁਹਾਨੂੰ ਮਾਘੀ ਦੀਆਂ ਔਰ ਲੋਹੜੀ ਦੀਆਂ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ ਜੀ।
ਅੱਜ ਸਰ ਤੁਸੀਂ ਬਾਬਾ ਫੂਲ ਨਾਥ ਜੀ ਡੇਰੇ ਆਏ ਹੋ, ਜਿਹਦੀ ਬਦੌਲਤ ਬੀਐਸਪੀ ਨੂੰ ਬਹੁਤ ਸਪੋਰਟ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਵੀ ਔਰ ਮੇਰੇ ਸਾਰੇ ਸਾਥੀਆਂ ਨੂੰ ਮਾਘੀ ਦੀ ਔਰ ਲੋਹੜੀ ਦੀ ਬਹੁਤ-ਬਹੁਤ ਵਧਾਈ ਦਿੰਦਾ। ਮੈਂ ਅੱਜ ਇਸ ਪਵਿੱਤਰ ਸਥਾਨ ਤੇ ਮੱਥਾ ਟੇਕਣ ਲਈ ਆਇਆ, ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਆਇਆ ਔਰ ਮਾਘੀ ਦਾ ਇਹ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ। ਜਿਵੇਂ ਸ਼੍ਰੀ ਮੁਕਤਸਰ ਵਿਖੇ ਜਦੋਂ ਟੁੱਟੀ ਗੰਢੀ ਗਈ ਸੀਗੀ, ਉੱਥੇ ਬਹੁਤ ਵੱਡਾ ਮੇਲਾ ਲੱਗਦਾ। ਉਸੇ ਤਰ੍ਹਾਂ ਜਿੱਥੇ ਜਿੱਥੇ ਲੋਕ ਸੰਗਰਾਂਦ ਮਨਾਉਂਦੇ ਆ, ਉੱਥੇ ਭਾਰੀ ਇਕੱਠ ਹੁੰਦੇ ਨੇ। ਅੱਜ ਇੱਥੇ ਚਹੇੜੂ ਮਹਾਂਪੁਰਸ਼ਾਂ ਦੇ ਇਸ ਪਵਿੱਤਰ ਸਥਾਨ ਤੇ ਬੜਾ ਭਾਰੀ ਦੀਵਾਨ ਸਜਿਆ ਹੋਇਆ ਹੈ। ਮੈਂ ਹੀ ਮੱਥਾ ਟੇਕ ਕੇ ਆਇਆ ਔਰ ਮੈਂ ਇਸ ਪਵਿੱਤਰ ਜਗ੍ਹਾ ਤੇ ਖੜਾ ਹੋ ਕੇ ਇਸ ਗੱਲ ਦੀ ਦੁਆ ਕਰਦਾ ਕਿ ਹੇ ਸੱਚਾ ਪਾਤਸ਼ਾਹ, ਹਰੇਕ ਬੰਦੇ ਤੇ, ਹਰੇਕ ਦੀਨ ਦੁਨੀਆ ਤੇ ਮਿਹਰ ਭਰਿਆ ਹੱਥ ਰੱਖਣ। ਤੁਸੀਂ ਇੱਕ ਬਸਪਾ ਦੀ ਗੱਲ ਕੀਤੀ ਹੈ ਕਿ ਬਸਪਾ ਦਾ ਤੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਇਆ ਹੈ। ਮੈਂ ਇਹੀ ਗੱਲ ਆਖੂੰਗਾ ਜੀ ਇਸ ਪਵਿੱਤਰ ਜਗ੍ਹਾ ਤੇ ਕਿ ਅੱਜ ਬਾਬੂ ਕਾਂਸ਼ੀ ਰਾਮ ਜੀ ਜੋ ਅੱਜ ਇਸ ਦੁਨੀਆ ਤੇ ਨਹੀਂ ਹੈ, ਅੱਜ ਉਹਨਾਂ ਦੀ ਜਿਹੜੀ ਸੋਚ ਸੀਗੀ ਕਿ ਸੱਤਾ ਦੇ ਵਿੱਚ ਉਹਨਾਂ ਦਾ ਸਮਾਜ ਆਵੇ, ਉਹ ਲੋਕ ਜਿਨ੍ਹਾਂ ਨੇ ਕਦੇ ਸੱਤਾ ਦੇ ਨਾਲ ਸੱਤਾ 'ਚ ਆ ਕੇ ਪਰਿਵਰਤਨ ਨਹੀਂ ਲਿਆਂਦਾ, ਉਹ ਲੋਕ ਸੱਤਾ 'ਚ ਆਉਣ। ਅੱਜ ਬਾਬੂ ਕਾਂਸ਼ੀ ਰਾਮ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਭੈਣ ਜੀ ਮਾਇਆਵਤੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਸ਼੍ਰੋਮਣੀ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਕੀਤਾ ਹੈ, ਇਹ ਬੜਾ ਪਵਿੱਤਰ ਗੱਠਜੋੜ ਹੈ। ਮੈਂ ਉਸ ਪਵਿੱਤਰ ਘੜੀ ਨੂੰ, ਉਸ ਵਿਲੱਖਣ ਘੜੀ ਨੂੰ ਸਲਾਮ ਕਰਦਾ ਹਾਂ ਜਦੋਂ ਇਹ ਗੱਠਜੋੜ ਹੋਇਆ ਸੀਗਾ। ਔਰ ਮੈਂ ਇੱਕ ਇਹੀ ਗੱਲ ਆਖੂੰਗਾ ਕਿ ਮੈਂ ਕਿਹਾ ਸੀਗਾ ਕਿ ਬਾਬੂ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ ਕਿ ਸਾਡਾ ਸਮਾਜ ਵੀ ਕਦੇ ਪੰਜਾਬ ਦੇ ਵਿੱਚ ਸੱਤਾ ਦਾ ਹਿੱਸੇਦਾਰ ਹੋਵੇ ਔਰ ਜੋ ਵੋਟ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਨੂੰ ਜੋ ਵੀ ਬੰਦਾ ਵੋਟ ਪਾਏਗਾ, ਭਾਵੇਂ ਉਹ ਬਸਪਾ ਦਾ ਵੋਟਰ ਹੋਵੇ, ਵਰਕਰ ਹੋਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਵੋਟਰ ਹੋਵੇ, ਵਰਕਰ ਹੋਵੇ, ਇੱਕ ਇੱਕ ਵੋਟ ਜਿਹੜੀ ਹੈਗੀ ਹੈ, ਇਹ ਸੱਚੀ ਅਤੇ ਸੁੱਚੀ ਸ਼ਰਧਾਂਜਲੀ ਬਾਬੂ ਕਾਂਸ਼ੀ ਰਾਮ ਜੀ ਨੂੰ ਹੋਊਗੀ। ਔਰ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਡੀ ਗਿਣਤੀ ਵਿੱਚ ਵੋਟ ਦੇ ਰਾਹੀਂ ਬਾਬੂ ਕਾਂਸ਼ੀ ਰਾਮ ਜੀ ਨੂੰ ਇਹ ਸ਼ਰਧਾਂਜਲੀ ਦਿਓ।
ਸਰ, ਜਿਸ ਤਰ੍ਹਾਂ ਪੰਜਾਬ ਚੋਣ ਕਮਿਸ਼ਨ ਨੇ ਜਿਹੜੀ ਵੋਟਾਂ ਦੀ ਤਰੀਕ ਆ, ਉਹ ਇਸ ਤਰ੍ਹਾਂ ਰੱਖੀ ਹੈ ਕਿ 14 ਤਰੀਕ ਤੋਂ ਪਹਿਲਾਂ ਹੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਉਣ ਐਸਸੀ ਸਮਾਜ ਵੱਧ ਚੜ੍ਹ ਕੇ ਜਾਂਦਾ ਹੈ, ਤੁਹਾਡੀ ਕੀ ਮੰਗ ਹੈ ਪੰਜਾਬ ਚੋਣ ਕਮਿਸ਼ਨ?
ਸਾਹਿਬ, ਇਹ ਜਿਹੜਾ ਗੱਠਜੋੜ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦਾ, ਬਹੁਜਨ ਸਮਾਜ ਪਾਰਟੀ ਦਾ, ਉਦੋਂ ਕਾਂਗਰਸ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਇਹ ਬੁਖਲਾਈ ਹੋਈ ਹੈ। ਇਹ ਡਰ ਦੇ ਵਾਸੋਂ ਕੋਈ ਨਾ ਕੋਈ ਹੱਥਕੰਡੇ ਅਪਣਾ ਰਹੇ ਹੈ। ਕਦੇ ਕਹਿੰਦੇ ਕਿ ਅਸੀਂ ਦੋ ਥਾਵਾਂ ਤੋਂ ਮੁੱਖ ਮੰਤਰੀ ਸਾਹਿਬ ਨੂੰ ਚੋਣ ਲੜਾਵਾਂਗੇ, ਕਦੇ ਇਹਨਾਂ ਨੇ ਜੋ ਚੋਣ ਮਿੱਥ ਕੇ ਰੱਖੀ ਹੈ ਇਹ, ਔਰ ਇਹ ਡੇਟ ਗਲਤ ਰੱਖੀ ਗਈ ਹੈ। ਪਵਿੱਤਰ ਦਿਹਾੜਾ ਹੈਗਾ, ਲੋਕਾਂ ਨੇ ਕਾਂਸ਼ੀ ਜਾਣਾ ਹੁੰਦਾ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਔਰ ਦਿੱਲੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਤਰੀਕ ਬਦਲੀ ਜਾਵੇ।
ਔਰ ਸਰ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਦਾ ਪੰਜਾਬ ਦੇ ਦੌਰੇ ਤੇ ਆਏ ਵਿਰੋਧ ਹੋਇਆ, ਤੁਹਾਡਾ ਕੀ ਕਹਿਣਾ ਕਿ ਉਹਨਾਂ ਦੀ ਜਿਹੜੀ ਸੁਰੱਖਿਆ 'ਚ ਚੂਕ ਹੋਈ ਸੀ?
ਸਾਹਿਬ, ਜਿਹੜੀ ਸੁਰੱਖਿਆ ਹੈਗੀ ਹੈ, ਸੁਰੱਖਿਆ ਹਰ ਬੰਦੇ ਦਾ ਇਹ ਅਧਿਕਾਰ ਹੈ, ਭਾਵੇਂ ਕੋਈ ਸਧਾਰਨ ਆਦਮੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਕੋਈ ਮੈਂਬਰ ਪੰਚਾਇਤ ਹੋਵੇ, ਕਿਸੇ ਦੀ ਸੁਰੱਖਿਆ ਵਿੱਚ ਕੋਈ ਚੂਕ ਨਹੀਂ ਹੋਣੀ ਚਾਹੀਦੀ ਕਦੇ ਵੀ।
ਸਰ, ਸਮਾਜ ਦੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਸਾਹਿਬ, ਮੈਂ ਤਾਂ ਵੋਟਰਾਂ ਨੂੰ ਇਹੀ ਬੇਨਤੀ ਕਰੂੰਗਾ, ਜੋ ਪਹਿਲਾਂ ਕਹਿ ਕੇ ਹਟੇ ਹਾਂ, ਕਿ ਬਾਬੂ ਕਾਂਸ਼ੀ ਰਾਮ ਜੀ ਨੂੰ ਇੱਕ ਇੱਕ ਵੋਟ ਪਾ ਕੇ ਸੱਚੀ ਤੇ ਸੁੱਚੀ ਸ਼ਰਧਾਂਜਲੀ ਜਿਹੜੀ ਹੈਗੀ ਇਹ ਦਿੱਤੀ ਜਾਵੇ।
ਸਰ, ਅੱਜ ਬਾਬਾ ਫੂਲ ਨਾਥ ਡੇਰੇ ਤੁਸੀਂ ਆਏ ਹੋ ਨਤਮਸਤਕ ਹੋਣ, ਤੇ ਜਿਸ ਡੇਰੇ ਦਾ ਬੀਐਸਪੀ ਨੂੰ ਬਹੁਤ ਵੱਡਾ ਸਪੋਰਟ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਸ ਡੇਰੇ ਦੇ ਉੱਤੇ ਅਸੀਂ ਬਹੁਤ ਆਸ ਰੱਖ ਕੇ ਆਏ ਹਾਂ ਤੇ ਗੱਦੀ ਨਸ਼ੀਨ ਬਾਬਾ ਜੀ ਨੇ ਜੋ ਇੱਥੇ ਬੈਠੇ ਨੇ, ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ ਹੈ ਔਰ ਸਾਨੂੰ ਇਹ ਵਿਸ਼ਵਾਸ ਦਿਵਾਇਆ ਸਾਰੀਆਂ ਸੰਗਤਾਂ ਕੋਲੋਂ ਕਿ ਤੁਸੀਂ ਸੱਚੇ ਦਿਲ ਦੇ ਨਾਲ ਇਹ ਲੋਕਾਂ ਦੀ ਸੇਵਾ ਕਰੋ ਔਰ ਸਾਰੀਆਂ ਸੰਗਤਾਂ ਜਿਹੜੀਆਂ ਹਨ ਉਹ ਤੁਹਾਡੇ ਨਾਲ ਹਨ ਤੇ ਤੁਹਾਡਾ ਸਾਰੀਆਂ ਸੰਗਤਾਂ ਸਹਿਯੋਗ ਦੇਣਗੀਆਂ।
ਸਰ, ਜਿਸ ਤਰ੍ਹਾਂ ਪੰਜਾਬ ਚੋਣ ਕਮਿਸ਼ਨ ਨੇ 14 ਤਰੀਕ ਦੀ ਵੋਟਾਂ ਦੀ ਤਰੀਕ ਰੱਖੀ ਆ, ਉਸ ਤੋਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਉਣ ਐਸਸੀ ਸਮਾਜ ਵੱਧ ਚੜ੍ਹ ਕੇ ਬਨਾਰਸ ਜਾਂਦਾ, ਤੁਹਾਡੀ ਮੰਗ ਹੈ ਕਿ ਪੰਜਾਬ ਚੋਣ ਕਮਿਸ਼ਨ ਨੂੰ ਡੇਟ ਜਿਹੜੀ ਅੱਗੇ ਜਾਂ ਪਿੱਛੇ ਵਧਾਈ ਜਾਵੇ?
ਮੈਂ ਪਹਿਲਾਂ ਵੀ ਬੇਨਤੀ ਮੀਡੀਆ ਦੇ ਥਰੂ ਕਰ ਚੁੱਕਿਆ ਵੀ 20 ਤਰੀਕ ਕੀਤੀ ਜਾਵੇ ਜੀ ਚੋਣਾਂ ਦੀ, ਤਾਂ ਜੋ ਕਿ ਜਿਹੜਾ ਸਾਡਾ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਦਿਹਾੜਾ ਮਨਾਉਣਾ ਹੈ ਸੰਗਤਾਂ ਨੇ, ਕਾਂਸ਼ੀ ਰਾਮ ਜੀ ਦੇ ਡੇਰੇ ਜਾ ਰਹੀ, ਹਾਂਜੀ, ਉੱਥੇ ਸਾਰੀਆਂ ਸੰਗਤਾਂ ਜਾ ਰਹੀਆਂ ਤੇ ਉਸ ਨੂੰ ਮੁੱਖ ਰੱਖਦੇ ਹੋਏ 20 ਫਰਵਰੀ ਚੋਣਾਂ ਕੀਤੀਆਂ ਜਾਣ। ਅਸੀਂ ਦੁਬਾਰਾ ਇਸ ਚੀਜ਼ ਦੀ ਮੰਗ ਕਰਦੇ ਹਾਂ।
ਵਰਲਡ ਦੇ ਵਿੱਚ ਸਿਰਫ ਇਹੋ ਹੀ ਡੇਰਾ ਹੈ, ਮੈਂ ਸਮਝਦਾ ਕਿ ਜਿਹੜਾ ਇੰਨਾ ਪਾਰਦਰਸ਼ੀ ਤਰੀਕੇ ਨਾਲ, ਇੰਨੇ ਓਪਨਲੀ, ਇੰਨੇ ਕੈਂਡੀਡਲੀ ਇਹ ਮਿਸ਼ਨ ਦੀ ਗੱਲ ਕੀਤੀ ਜਾਂਦੀ ਇਸ ਡੇਰੇ ਵਿੱਚ। ਮੇਰਾ ਕੋਟੀ ਕੋਟੀ ਨਮਨ ਹੈ ਇਸ ਡੇਰੇ ਨੂੰ। ਔਰ ਮੈਂ ਚਾਹੂੰਗਾ ਕਿ ਅਗਰ ਡੇਰੇ ਇੱਦਾਂ ਮਿਸ਼ਨ ਦੀ ਗੱਲ ਕਰਨ ਤੇ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਕੱਲੇ ਵੀ ਸਰਕਾਰ ਬਣਾ ਸਕਦੇ, ਪਰ ਕਿਉਂਕਿ ਸਾਨੂੰ ਹੁਣ ਸੀਨੀਅਰ ਲੀਡਰਸ਼ਿਪ ਨੇ ਗੱਠਜੋੜ ਹੈ ਸਾਡਾ, ਔਰ ਮੈਨੂੰ ਲੱਗਦਾ ਹੈ ਕਿ ਬਾਬਾ ਜੀ ਦਾ ਆਸ਼ੀਰਵਾਦ ਔਰ ਸੰਗਤਾਂ ਨੂੰ ਜਿਹੜਾ ਸੰਦੇਸ਼ ਹੈ, ਇਹ ਜ਼ਰੂਰ ਫਲ ਲਾਊਗਾ ਔਰ ਇਹ ਸਰਕਾਰ ਜ਼ਰੂਰ ਬਣਨ ਜਾ ਰਹੀ ਹੈ।
ਸਰ, ਲੱਗਦਾ ਕਿ ਲੋਕ ਤੁਹਾਨੂੰ ਫਤਵਾ ਦੇਣਗੇ?
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਵੀ ਕੋਈ ਸੰਤ ਸਮਾਜ ਦੇ ਵਿੱਚੋਂ ਕੋਈ ਸੰਤ ਸਾਡਾ ਪੂਜਨੀਕ, ਸਾਡਾ ਆਦਰਨੀਯ, ਸਨਮਾਨਿਤ ਕੋਈ ਵੀ, ਮੈਂ ਸਮਝਦਾ ਕਿ ਸਿੱਖਿਆ ਦਿੰਦਾ ਹੈ ਤੇ ਸੰਗਤ ਤੇ ਜ਼ਰੂਰ ਅਸਰ ਹੁੰਦਾ ਹੈ। ਸਾਨੂੰ ਵੀ ਕਦੀ ਕਿਸੇ ਨੇ ਸਿੱਖਿਆ ਦਿੱਤੀ ਸੀ, ਸਾਡੇ ਤੇ ਅਸਰ ਹੋਇਆ ਹੈ। ਆਪਣੀ ਆਪਾਂ ਨੌਕਰੀ ਛੱਡ ਕੇ, 6 ਸਾਲ ਦੀ ਜੌਬ ਮੇਰੀ ਪਈ ਸੀ, ਮੈਂ ਕਲਾਸ 1 ਆਫੀਸਰ ਸੀ, ਮੈਂ ਇਸ ਮਿਸ਼ਨ ਦੇ ਵਿੱਚ ਕੁੱਦ ਗਿਆ। ਕਹਿਣ ਦਾ ਅਸਰ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਇਹ ਠੀਕ ਹੈ ਕਿ 100% ਅਸਰ ਨਹੀਂ ਹੁੰਦਾ, ਲੇਕਿਨ ਕਹਿਣ ਦਾ ਸੰਗਤ ਤੇ
ਵੋਟਰਾਂ ਨੂੰ ਕੀ ਅਪੀਲ ਹੈ ਜੀ?
ਵੋਟਰਾਂ ਨੂੰ ਇਹ ਅਪੀਲ ਹੈ, ਦੇਖੋ, ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਇਹ ਗਠਬੰਧਨ ਹੈ, ਬੜਾ ਪਵਿੱਤਰ ਔਰ ਪਾਇਸ ਗਠਬੰਧਨ ਹੈ। 15% ਦੀ ਹਿੱਸੇਦਾਰੀ ਇਸ ਸਰਕਾਰ ਦੇ ਵਿੱਚ ਮਿਲਣ ਜਾ ਰਹੀ ਹੈ ਔਰ ਬਾਬਾ ਸਾਹਿਬ ਸੰਤਾਂ ਗੁਰੂ ਮਹਾਂਪੁਰਸ਼ਾਂ ਦਾ ਮਿਸ਼ਨ ਪੂਰਾ ਹੋ ਰਿਹਾ ਹੈ, ਪੂਰਾ ਹੋਣ ਜਾ ਰਿਹਾ ਹੈ। ਤੁਸੀਂ ਬਿਲਕੁਲ ਗੁੰਮਰਾਹ ਨਹੀਂ ਹੋਣਾ ਔਰ ਪੂਰ ਭਰਪੂਰ ਹੁੰਗਾਰਾ ਦੇਣਾ ਹੈ ਔਰ ਸੰਤਾਂ ਗੁਰੂਆਂ ਮਹਾਂਪੁਰਸ਼ਾਂ ਦੀ ਸੁਪਨਾ ਦੀ ਸਰਕਾਰ ਬਣਾਉਣੀ ਹੈ ਆਪਾਂ 2022 ਦੇ ਵਿੱਚ।
ਧੰਨਵਾਦ ਸਰ।